ਹੈਲੋ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕੀ ਹਾਲ ਚਾਲ ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ ਇਹ ਮੇਰੀ ਜੂਨੀਅਰ ਹੈ ਸ਼ੈਲਾਨੀ ਕਿੱਥੋਂ ਹਿਮਾਚਲ ਤੋਂ ਹਾਂਜੀ ਹਿਮਾਚਲ ਤੋਂ ਆਏ ਠੀਕ ਆ ਬਹੁਤ ਵਧੀਆ ਕੰਮ ਕਰਦੀ ਆ ਤੇ ਮੈਨੂੰ ਇਹਦੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਸੁਬਾ ਡਿਊਟੀ ਵੀ ਟਾਈਮ ਤੇ ਆਉਂਦੀ ਆ ਤੇ ਗਰਮੀ ਵੀ ਵਧੀਆ ਦੀ ਪੰਕਚੁਐਲਟੀ ਵੀ ਵਧੀਆ ਠੀਕ ਆ ਥੈਂਕ ਯੂ ਮੈਮ ਤੇ ਤੁਸੀਂ ਇਹਦੇ ਨਾਲ ਗੱਲ ਕਰੋ ਇਹ ਆਪਣੇ ਬਾਰੇ ਵਿਚਾਰ ਸਾਂਝੇ ਕਰੋਗੇ ਤੁਹਾਡੇ ਨਾਲ ਠੀਕ ਆ हेलो मैं शालिनी भाटिया नाम है मेरा और मैं हिमाचल से हूँ ये हमारे मैम है सीनियर और बहुत ज़्यादा अच्छे हैं बहुत सपोर्ट करते फुल सपोर्ट करते और बहुत अच्छे से काम सिखाते हैं हमें और मैम आप बताओ <laughs> कुछ नहीं मैं इसको यही समझाती हूँ ओह हिंदी लगे ना मैं यही बोलती हाँ कि कम सीख्या करा ना कम ही जरूरी है जिंदगी दे काम करना बहुत जरूरी है ਹੁਣ ਮਿਹਨਤ ਕਰੇਗੀ ਫੇਰ ਹੀ ਅੱਗੇ ਜਾ ਕੇ ਕਾਮਯਾਬ ਹੋਏਗੀ ਨਾ ਤਾਂ ਮਟਰ ਮਸਤੀਆਂ ਨਹੀਂ ਕਰਨੀਆਂ ਚਾਹੀਦੀਆਂ ਯਸ ਥੋੜੀਆਂ ਥੋੜੀਆਂ ਕਰਨੀਆਂ ਚਾਹੀਦੀਆਂ ਹਾਂ ਅਸੀਂ ਇੰਜੋਏ ਵੀ ਕਰਨਾ ਚਾਹੀਦਾ ਇੰਜੋਏ ਵੀ ਕਰਨਾ ਚਾਹੀਦਾ ਕੰਮ ਦੇ ਵਿੱਚ ਤੇ ਜਿਆਦਾ ਸੀਰੀਅਸ ਹੋ ਕੇ ਕੰਮ ਵੀ ਨਹੀਂ ਕਰਨਾ ਚਾਹੀਦਾ ਨਾ ਟਾਈਮ ਪਾਸ ਨਹੀਂ ਹੁੰਦਾ ਫਿਰ ਆਪਣਾ ਤੇ ਮੈਨੂੰ ਹੁਣ ਥੋੜਾ ਥੋੜਾ ਕੰਮ ਸਿਖਾਉਣ ਲੱਗ ਗਈ ਹੈ ਰਿਟਨ ਵਰਕ ਦਾ ਵੀ ਦਿੱਤਾ ਹੋਇਆ ਕੱਲ ਇਹਨੂੰ ਕੰਮ ਕੀ ਆਪਣਾ ਰਿਟਨ ਵਰਕ ਦਾ ਕੰਮ ਕਰੇ ਆਪਣਾ ਬੰਦ ਕਰਦਾ ਫੋਨ ਹੂੰ ਕਿਉਂ ਅਜੇ ਇੰਨਾ ਹੀ ਥਾ ਬਸ उसका ब्लॉग भी आएगा हमारा जब हम रिटर्न वर्क करेंगे अच्छा हाँ उसका ब्लॉग भी डालेंगे कल ठीक है तो अब तुमने कुछ बोलना है हाँ मैम को सब लोग फॉलो करो हम इनको सपोर्ट करो इतनी मेहनत कर रहे इतनी रील्स बनाते हैं देखो ड्यूटी के साथ साथ रील्स ब्लॉग भी बना रहे कितना मुश्किल होता है इतना मैनेज करना तो आपको सपोर्ट करनी चाहिए पर घर का काम भी तो करना पैंता है सुबह बजे उठना है फिर बच्चे भी तैयार करने पैदे हैं वही तो ਲੋਗੋ ਨੂੰ ਲੱਗਦਾ ਹੈ ਕਿ ਰੀਲਸ ਬਣਾਤੇ ਹਨ ਕੋਈ ਕੁਝ ਕੰਮ ਨੂੰ ਤਾਂ ਉਹ ਬਟ ਜੋ ਜੈਸੇ ਮੈਨੇਜ ਕਰਦਾ ਹੈ ਨਾ ਉਹਨੂੰ ਪਤਾ ਹੁੰਦਾ ਹੈ ਰਾਈਟ ਠੀਕ ਹੈ ਅਸੀਂ ਫਿਰ ਮੈਂ ਜਦੋਂ ਇਹਨੂੰ ਸ਼ਾਮ ਨੂੰ ਕੰਮ ਕਰਵਾਵਾਂਗੀ ਫਿਰ ਬਲੌਗ ਬਣਾਵਾਂਗੇ ਠੀਕ ਹੈ ਬਾਏ ਬਾਏ ਗਾਇਸ ਫਿਲਹਾਲ ਬਾਏ ਤੁਹਾਨੂੰ ਸਾਰਿਆਂ ਨੂੰ ਕਿਦਾਂ ਦਾ ਬਲੌਗ ਲੱਗਿਆ ਸਾਨੂੰ ਕਮੈਂਟ ਕਰਕੇ ਦੱਸਿਓ ਹਾਂ